ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਨੂਰਪੁਰ ਖੁਰਦ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਆ ਰਿਹਾ ਜੀ ਆਪਣਾ ਕੈਮਰਾ। ਇੱਥੇ ਆਪਣਾ 7-8 ਦਿਨਾਂ ਤੋਂ ਕੰਮ ਚੱਲ ਰਿਹਾ ਹੈਗਾ ਜੀ। ਤੇ ਇੱਧਰ ਤੁਹਾਨੂੰ ਦਿਖਾਉਣੇ ਆ, ਸਕਰੀਨ ਤੇ ਵਿਊ ਚੈੱਕ ਕਰਾਉਣੇ ਆ ਕਿ ਬੋਰ ਦੇ ਅੰਦਰ ਕੀ ਹਾਲਾਤ ਨੇ। ਦੇਖਿਓ ਮਾੜਾ ਜਿਹਾ ਇੱਕ ਮਿੰਟ ਜੀ, ਥੋੜਾ ਜਿਹਾ ਸਾਈਡ ਹੋ ਜਾਓ, ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ। ਹੌਲੀ ਛੱਡੋ ਭਾਈ ਓਏ ਮੋਟੇ।
ਪੈਪ ਬਾਹਲਾ ਮੋਟਾ ਵਾ ਹੁੰਦਾ।
ਕੋਈ ਗੱਲ। ਵੱਟ ਲੈ ਵੀਰੇ ਪੁੱਸੀ ਨੂੰ ਕਿੰਨੇ ਕਿਤੇ ਵਗ ਗਏ ਜਦੋਂ ਪਾਣੀ 'ਚ ਵਗ ਗਏ ਜਦੋਂ। ਪੁੱਸੀ ਕਿੰਨੇ ਫੁੱਟ ਹੋ ਗਿਆ?
ਇੱਕ ਮਿੰਟ ਜੀ। ਦੱਸਿਓ ਮਾੜਾ ਜਿਹਾ ਕਿੰਨਾ ਹੋ ਗਿਆ ਬਾਈ? ਕਿੰਨਾ ਹੋ ਗਿਆ, ਕਿੰਨਾ ਹੋ ਗਿਆ ਮੋਟੇ? ਹੈਂ?
ਚੱਲ ਜਾਣ ਦੇ।
ਕੱਲਾ 99?
ਚੱਲ ਜਾਣ ਦੇ।
ਠੀਕ ਆ।
ਜਾਣ ਦੇ।
ਛੱਡ ਦੇ। ਮਾੜਾ ਤਾਂ ਚੱਕ ਛੱਡੀ। ਚੱਲ।
ਹੌਲੀ ਚੱਲੀਂ, ਹੌਲੀ, ਹੌਲੀ।
ਹੌਲੀ ਚੱਲ, ਜਮਾਂ ਪਿਆਰ ਨਾਲ ਬਸ। ਕਿੰਨਾ, 210 ਫੁੱਟ ਹੀ? 210 ਤੇ 200, ਜਦੋਂ 200 ਹੋ ਗਿਆ ਬਾਈ, ਉਦੋਂ ਹੌਲੀ ਕਰ ਲਈਂ ਕੈਮਰਾ।
ਕਿੰਨਾ ਹੋ ਗਿਆ ਬੁੱਸੀ?
ਕਿੰਨਾ ਹੋ ਗਿਆ ਮੋਟੇ? 180। ਹਾਏ ਵੀਰੇ, ਪੈਰ ਤੇ ਪੈਰ ਨਾ ਰੱਖ।
ਹੌਲੀ ਚੱਲੀ ਕੈਮ।
ਹੌਲੀ ਚੱਲੀ ਮੋਟੇ ਇੱਥੇ।
ਪੈਰਾ ਖੱਦਾ ਮੈਂ ਨਾ। ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਬਾਈ? ਕਿੰਨਾ ਹੋ ਗਿਆ? 195।
ਹੌਲੀ ਚੱਲੀ ਗਿਆ।
ਹੌਲੀ ਜਮਾਂ, ਹੌਲੀ ਹੌਲੀ ਚੱਲ, ਜਮਾਂ ਪਿਆਰ ਨਾਲ, ਜਮਾਂ ਮਾੜਾ ਮਾੜਾ ਛੱਡ।
ਖੜਾਈ।
ਖੜਾ ਲਾ ਬਸ ਮੋਟੇ।
ਕਿੰਨਾ ਉਰੇ?
ਕਿੰਨਾ ਹੋ ਗਿਆ ਸਹੀ ਉਰੇ? 221।
ਚੱਲ ਗਾਹਾਂ।
ਚੱਲ ਵੀ, ਚੱਲ ਮੋਟੇ।
ਹੌਲੀ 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 ਉੱਪਰ ਕਰ।
ਤਾਂ ਤਾਂ ਕਰੀ, ਤਾਂ ਕਰੀ, ਤਾਂ ਕਰੀ।
ਹੋਰ ਕਰ। ਕਿੰਨਾ ਹੋ ਗਿਆ ਉਰੇ? ਚੱਲ ਹੌਲੀ ਹੌਲੀ ਚੱਲੀ ਥੱਲੇ।
ਜਮੀ ਹੌਲੀ ਹੌਲੀ ਛੱਡੀ।
ਹੌਲੀ।
ਆ ਟੁੱਟਿਆ ਵੀਰੇ।
ਓਏ, ਇਹਦਾ ਕਰਿਆ, ਚੱਲ।
ਟੁੱਟ ਗਈ।
ਚੱਲ।
ਟੁੱਟਿਆ ਨਹੀਂ, ਝਰੀਟਾਂ ਹੀ ਪੈ ਗਈਆਂ।
ਝਰੀਟਾਂ ਨਹੀਂ ਟੁੱਟਿਆ ਹੋਇਆ। ਉਰੇ ਫੇਰ ਉਹ ਕੇਰਾਂ।
ਹੌਲੀ ਹੌਲੀ ਹੌਲੀ।
ਕਿੱਥੇ ਤੱਕ ਪਹੁੰਚ ਗਏ?
210 ਤੋਂ ਉਸ ਪਰ।
ਕਿੰਨਾ ਹੋ ਗਿਆ ਓਏ?
ਕਿੰਨਾ ਹੋ ਗਿਆ ਮੋਟੇ? 215 ਜੀ।
ਉੱਪਰ ਕਰ, ਉੱਪਰ ਕਰ।
ਉੱਪਰ ਕਰੋ ਬਈ। 195 ਤੋਂ ਲੈ ਕੇ 210 ਤੱਕ ਦਾ ਦਿਖਾ ਦਿਓ ਸਾਰਾ।
ਮੈਂ ਲਾ ਜਾ ਥੋੜਾ ਪੈਂਦਾ, ਇੱਥੇ ਵੀ ਨਹੀਂ ਹੈਗਾ ਮੈਨੂੰ ਤਾਂ ਐਂ ਲੱਗਦਾ ਪਾਣੀ।
ਹੈ।
ਇੱਥੇ ਵੀ ਪੱਕਾ ਹੀ ਹੈ ਮੈਨੂੰ ਤਾਂ ਲੱਗਦਾ। ਥੱਲੇ ਕਰੀ, ਖੜਾ ਲਾ ਉਰੇ, ਕਿੰਨਾ ਉਰੇ? ਚੱਲ ਥੱਲੇ ਕਰ ਹੌਲੀ ਹੌਲੀ।
ਉਹ ਦੇਖ।
ਪਾਣੀ ਨਹੀਂ ਆਂਦਾ ਬਈ।
ਮੜਾ ਤਾਂ ਚੱਕ ਕੇ ਛੱਡੀ, ਚੱਕ ਕੇ ਤਾਂ ਛੱਡੀ ਮੜਾ ਜਾ। ਚੱਲ।
ਦਿਖਿਆ ਕੁਛ ਨਾ।
ਚੱਲ। ਟੁੱਟੇ ਦੇਖਦਾ ਹੈ ਕਿਰਾ। ਹੌਲੀ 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 ਹੌਲੀ। ਇਹਦਾ ਪਾਣੀ ਟੁੱਟੂਗਾ, ਇੱਥੋਂ ਨਿਕਲੂਗਾ, ਫੇਰ ਗਾਂ ਚੱਲੂਗਾ। ਮੈਂ
ਕਿਵੇਂ ਕਰੀ ਹੁਣ ਫਿਰ?
ਮੋਟਰ ਪਾਉਣੀ ਪਊ, ਹੋਰ ਕੀ ਕਰਨਾ।
210 ਫੁੱਟ ਤੇ।
ਹੌਲੀ ਹੌਲੀ ਹੌਲੀ, ਚੱਲ ਹੌਲੀ ਹੌਲੀ। ਸੀਟਾਂ ਵੱਜਣੀਆਂ ਕਿ ਦੇਖ ਆ ਖੜਿਆ ਦਾ ਰੱਖਿਆ ਬਈ ਯਾਰ। ਆ ਦੇਖ ਮੋਗਾ ਕੱਢ ਗਿਆ ਵਿੱਚ। ਹੂੰ।
ਇਹ ਉਹ ਨਹੀਂ ਹੈਗਾ ਜੀ, ਜੇ ਪੈਪ ਟੁੱਟਿਆ ਹੁੰਦਾ ਟਾਕੀ ਨਿਕਲਦੀ ਇਹਦੇ ਵਿੱਚੋਂ।
ਟਾਕੀ ਟੁੱਕੀ ਨੀ ਨਿਕਲਦੀ, ਇਹ ਤਾਂ ਤਿੱਖਾ ਹੈਗਾ, ਉਹਨੇ ਉਹ ਕਰੇਗਾ।
ਆਹ ਦੇਖੋ, ਆਹ ਦੇਖੋ ਜੀ।
ਆ ਤਾਂ ਉਹ ਕਰਿਆ ਹੋਇਆ, ਕੱਸਿਆ ਹੋਇਆਗਾ।
ਪਾਟਿਆ ਦਾ ਹੋਇਆ।
ਪਾਟਿਆ ਹੋਇਆ ਵਾ।
ਪਾਟਿਆ ਹੋਇਆ ਜੀ।
ਜਮਾ ਹੀ ਉੱਪਰ ਕਰੀ ਥੋੜਾ ਜਿਹਾ, ਥੋੜਾ ਜਿਹਾ ਉੱਪਰ ਕਰੀ ਓਏ ਹਨੀ ਓਏ, ਬਸ ਬਸ।
ਥੱਲੇ ਕਰ। ਜਮੀ ਪਿਆਰ ਨਾਲ, ਹੌਲੀ ਹੌਲੀ।
ਜਮੀ ਹੌਲੀ ਥੱਲੇ ਕਰ। ਆ ਦੇਖ, ਇਹਦਾ ਇੱਕ ਪਾਸਾ ਦਿਖਾਉਂਦਾ, ਚਾਰੇ ਪਾਸੇ ਹੀ ਹੈ ਤਾਂ। ਥੱਲੇ ਕਰ ਹੌਲੀ ਹੌਲੀ ਕਰੀ ਥੱਲੇ।
ਬਸ।
ਬਸ ਠੀਕ ਆ ਓਏ, ਓਕੇ ਹੋ ਗਿਆ ਕੰਮ, ਹੋ ਗਿਆ। ਆ ਜਾ ਭੱਜਾ, ਛੇਤੀ ਆ ਜਾ, ਛੇਤੀ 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 ਛੇਤੀ। ਆ ਇੱਧਰ ਦੀ ਬੱਚੇ, ਇੱਧਰ ਦੀ ਮੂੰਹ ਦੀ ਆ। ਉਹ ਦੇਖ, ਲੱਗਦਾ ਪਤਾ, ਉਹ ਦੇਖ।
ਸਹੀ ਆ, ਹਾਂ।
ਠੀਕ ਆ।
ਠੀਕ।
ਦੂਜੇ ਇਹਦੇ ਇੱਕ ਪਾਸੇ ਦਿਖਾਉਂਦਾ ਤੇ ਤਿੰਨ ਪਾਸੇ ਚੱਲਿਆ ਹੋਇਆ ਹੈਗਾ, ਦੂਜੇ ਪਾਸੇ ਵੀ ਉਹ।
ਚੱਲਿਆ ਤਾਂ ਤਿੰਨ ਪਾਸੇ ਆ।
ਲੈ ਚਲੋ ਫਿਰ ਆ ਜਾਓ, ਜਦੋਂ ਹੋ ਹੀ ਗਿਆ ਕੰਮ ਫਿਰ।
ਕੇਰਾਂ ਹੋਰ ਫੇਰ ਨਾ ਦੇਖ ਲਓ ਬਈ।
ਨਹੀਂ ਯਾਰ, ਉਹ ਤਾਂ ਬਹੁਤ ਹੋ ਗਿਆ ਯਾਰ, ਇੰਨਾ ਤਾਂ ਬਹੁਤ ਆ, ਤੈਨੂੰ ਕੀ ਆ।
ਘਸਮਾਨ ਤਾਂ ਮੱਚਿਆ ਪਿਆ ਜੀ, ਉਹਦੀ ਮਿੱਟੀ ਘੁੰਮੀ ਜਾਂਦੀ।
ਮਿੱਟੀ ਵੀ ਜਾ ਰਹੀ ਥੱਲੇ।
ਆਹ ਇੱਧਰ ਦੀ ਮੂਹਰ ਦੀ, ਮੂਹਰ ਦੀ ਆ ਜਾ।
ਉਹਦਾ ਬੋਕੀ ਲਾ ਦੇਣਾ, ਉਹ ਬੋਕੀ। ਇੱਧਰ ਜਾਓ ਜੀ।
ਆ ਜਾਓ, ਆਓ ਮੇਰੇ ਮਾਮਾ ਜੀ ਨੂੰ ਜਗ੍ਹਾ ਦਿਓ, ਜਗ੍ਹਾ ਦਿਓ ਇਹਨੂੰ।
ਮਾਮਾ ਜੀ ਵੱਡੇ ਆ, ਮਾਮਾ ਜੀ ਥੱਲੇ ਥੋੜਾ ਉੱਚਾ ਚੱਕਣਾ ਪੈਣਾ ਤੁਹਾਨੂੰ।
ਨਾ, ਨਾ, ਸਹੀ ਆ।
ਕਿਉਂ? ਤੂੰ ਕਹਿੰਦਾ ਟੁੱਟਿਆ ਨਹੀਂ ਫੇਰ।
ਆ ਜਾ, ਉਹ ਵੀ ਜਾ ਰਹੀ ਹੈ, ਰੇਤਾ ਵੀ ਜਾ ਰਿਹਾ। ਆ ਦੇ।
ਉਹ ਡਿੱਗਦਾ ਓਏ।
ਡਿੱਗਦਾ ਹੈ।
ਹਾਂ ਓਏ।
ਲੈ ਚਲੋ ਫਿਰ, ਕਿਉਂ ਕਾਹਲ ਕਰੀ, ਪਾਓ ਮੋਟਰ।
ਚਲੋ ਫਿਰ।
ਲਾਉਣੀ ਆ ਬੋਕੀ, ਇੱਕ ਲਾ ਦੇਣਾ।
ਲਾ ਦੇ, ਬੋਕੀ ਲਾ ਕੇ ਦੇਖ ਲੈ, ਬੋਕੀ ਲਾ ਕੇ ਤਾਂ ਬੋਕੀ ਤਾਂ ਆਉਣਾ ਨਹੀਂ ਕੁਛ ਮੇਰੇ ਹਿਸਾਬ ਨਾਲ ਤਾਂ।
ਨਹੀਂ, ਜਿਹੜਾ ਥੱਲੇ ਇੰਨੇ ਚਿਰ ਚ ਰੇਤਾ ਡਿੱਗਿਆ ਹੋਊਗਾ।
ਕੁਛ ਨਾ ਕੁਛ ਤਾਂ ਆਊਗਾ ਜੀ।
ਚੱਲ ਦੇਖ ਲੈ।
ਮੰਨ ਲਓ ਮਾਮੇ ਦੀ ਵੀ।
ਇੱਕ ਲਾ ਦੇਣਾ।
ਚੱਲ ਮੰਨ ਲੈਣੇ ਆ, ਪਹਿਲਾਂ ਹੀ ਮੰਨਦੇ ਆ ਤਾਂ ਹੁਣ।
ਮਾਮਾ ਚੱਕਾ ਤੈਨੂੰ ਉੱਪਰ ਕਰੀਏ।
ਮਾਮੇ ਨੇ ਸਮਾਨ ਤੇਰਾ ਵੀ।
ਚੱਲ ਓਏ।
ਉਹ ਇੱਕ ਬੰਡਲ ਲੈ ਆਈ ਲਟਕਾ ਓਏ।
ਚੱਲ ਬਾਈ।
ਕਟਾ ਦੇ ਜੀ।
ਕਟਾ ਦੇ, ਮੈਂ ਤਾਂ ਕਹਿੰਦਾ ਇੱਕ ਬੋਕੀ ਲਾ ਕੇ ਚੱਲ ਮੋਟਰ ਪਾ ਕੇ ਦੇਖ ਲਓ, ਤਾਰ ਵੀ ਜੋੜਨੀ ਪਊਗੀ ਫਿਰ, ਤਾਰ ਵੀ ਘੱਟ।
ਬਾਈ ਮੋਟੇ ਕੈਮਰਾ ਬਾਹਰੇ ਕੱਢ ਲਓ ਬਾਈ। ਲੋ ਜੀ, ਕੈਮਰਾ ਵੱਜ ਕੇ ਆਪਣਾ ਕੰਪਲੀਟ ਹੋ ਚੁੱਕਿਆ ਤੇ ਹੁਣ ਆਪਾਂ ਆਪਣਾ ਕੈਮਰਾ ਬਾਹਰੇ ਬੂਰੇ ਕੱਢਾਂਗੇ। ਤੁਹਾਡੀ ਮਿਸਤਰੀ ਜੀ ਨਾਲ ਵੀ ਗੱਲ ਕਰਾਉਣੇ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਸੀ, ਆਪਾਂ ਨੇ ਕੈਮਰਾ ਕਿਉਂ ਮਾਰਿਆ ਤੇ ਕਾਹਦੇ ਵਾਸਤੇ ਮਾਰਿਆ। ਹਾਂਜੀ, ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਹਾਂਜੀ, ਦੱਸੋ ਜੀ, ਕੀ ਪ੍ਰੋਸੈਸ ਸੀ ਇਹ ਬੋਰ ਦਾ ਜੀ?
ਤਕਰੀਬਨ ਸਾਨੂੰ 7 ਦਿਨ ਹੋ ਗਏ ਉਰੇ ਲੱਗਿਆਂ ਨੂੰ। ਇਹ 350 ਫੁੱਟ ਵਾਲਾ ਬੋਰ ਸੀਗਾ, 350 ਤੇ ਪਾਂਡੂ ਆਰੇ। ਅਸੀਂ ਥੱਲੋਂ ਬੋਰ ਤੋੜਿਆ ਦੋ ਵਾਰ ਤੇ ਉਹ ਟੁੱਟਿਆ ਨਹੀਂ ਬੋਰ। ਤੇ ਇਹ ਤੋਂ ਬਾਅਦ ਹੁਣ ਅਸੀਂ ਵੱਡੀ ਮੋਟਰ ਲੈ ਕੇ ਆਏ ਉੱਥੋਂ ਸੰਗਰੂਰ ਤੋਂ।
ਹਾਂਜੀ।
45 ਦੀ ਮੋਟਰ ਨਾਲ ਅਸੀਂ ਉਹ ਦੇਖਿਆ ਤੇ ਉਸ ਨੇ ਵੀ ਰੇਤਾ ਨਹੀਂ ਚੱਕਿਆ। ਤੇ ਇਹ ਤੋਂ ਬਾਅਦ ਹੁਣ ਅਸੀਂ 200 ਤੋਂ ਤਕਰੀਬਨ 210 ਕੁ ਤੋਂ ਤੋੜਿਆ, ਬਾਕੀ ਹੁਣ ਦੇਖਦੇ ਹਾਂ ਜੀ, ਬੋਰ ਤੋੜਤਾ ਸੀ, ਇਹਨੂੰ ਚਲਾ ਕੇ ਦੇਖਦੇ ਹਾਂ ਬਾਕੀ ਕੀ ਰਿਜ਼ਲਟ ਆਉਂਦਾ ਜੀ।
ਹਾਂਜੀ।
ਅੱਗੇ ਬਾਕੀ ਦੱਸਦੇ ਹਾਂ ਜੀ ਤੁਹਾਨੂੰ। ਧੰਨਵਾਦ ਜੀ।
ਚਲੋ ਜੀ।
ਕਈ ਵਾਰ ਕਿਸੇ ਹੋਰ ਬੋਰ ਦਾ ਪਾਣੀ ਘੱਟ ਹੋਵੇ ਤਾਂ ਅਸੀਂ ਬੋਰ ਤੋੜਨ ਦਾ ਵੀ ਕੰਮ ਹੈ ਜੀ, ਆਪਣੇ ਲਵੇ ਜਨਰੇਟਰ ਦੀ ਸਾਰੀ ਸਹੂਲਤ ਹੈਗੀ ਆ।
ਹਾਂਜੀ।
ਤੇ ਸਾਡੇ ਨਾਲ ਸੰਪਰਕ ਕਰ ਸਕਦਾ 9781754490 ਤੇ ਜੀ। ਤੇ ਮੇਰਾ ਨਾਂ ਹੈਗਾ ਮੇਰਾ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ।
ਠੀਕ ਹੈ।
ਕੰਮ ਲਈ ਸੰਪਰਕ ਕਰੋ। ਧੰਨਵਾਦ ਜੀ।
ਠੀਕ ਹੈ ਜੀ।